ਹਾਂਜੀ, welcome back to Gursukh Vlog HR25, ਤੁਹਾਡਾ ਆਪਣਾ ਚੈਨਲ। ਤੇ ਦੇਖੋ, ਪਲਸਤਰ ਕਰਨ ਲੱਗੇ ਹੋਏ ਆ ਤੇ ਇਧਰ ਸੀਮੈਂਟ ਤਿਆਰ ਹੈ ਤੇ ਫਿਰ ਉਸ ਤੋਂ ਬਾਅਦ ਆਪਣਾ ਸਮਾਨ ਆਉਣ ਵਾਲਾ ਹੈ। ਸੀਮੈਂਟ, ਰੇਤਾ, ਕ੍ਰੈਸ਼ਰ ਤਾਂ ਆ ਗਿਆ। ਨੀਚੇ ਜਾਲੀਆਂ, ਇਹ ਜਾਲੀਆਂ ਅਸੀਂ ਲੈ ਆਂਦੀਆਂ। ਆਹ ਦੇਖੋ, ਤੁਹਾਨੂੰ ਡਿਜ਼ਾਈਨ ਚੈੱਕ ਕਰਾਉਣੇ। ਅੱਜ ਕੱਲ੍ਹ ਇਹਨਾਂ ਦਾ ਟ੍ਰੈਂਡ ਚੱਲ ਰਿਹਾ। ਦੇਖੋ ਇਹ ਕੇ ਤੇ ਫਿਰ ਇਹਨੂੰ ਸਾਰੇ ਨੂੰ ਇੱਥੇ ਪਲਸਤਰ ਕਰਨਾ, ਪਲਸਤਰ ਕਰਕੇ ਰੈਡੀ ਕਰਨਾ। ਦੇਖੋ, ਇਧਰੋਂ ਤਾਂ ਹੋ ਗਿਆ। ਕਿ ਸਾਡੀ ਮੰਡਲੀ, ਰਾਜੂ ਮਹਾਤਮਾ ਜੀ, ਮਿੱਕੀ ਜੀ, ਬਲਵੀਰ ਜੀ। ਹੁਣ ਅਸੀਂ ਚੱਲੇ ਹਾਂ, ਸ਼੍ਰੀ ਮੁਕਤਸਰ ਸਾਹਿਬ ਚੱਲੇ ਹਾਂ। ਮਹਾਤਮਾ ਜੀ, ਇੱਧਰ ਮਿੱਕੀ।
ਲੱਖੋਂ ਨੇ ਤਾਂ ਫੋਨ ਨਹੀਂ ਕਰ ਦਿੰਦਾ।
ਚੱਲੇ ਹਾਂ ਅਸੀਂ, ਪਹਿਲਾਂ ਰੁਕਾਂਗੇ ਮਲੋਟ, ਜਿਹੜੇ ਤੁਹਾਨੂੰ ਦਿਖਾਏ ਸੀ ਉਦੋਂ ਪਨੀਰ ਵਾਲੇ ਪਕੌੜੇ, ਉਹ ਤਿਆਰ ਹੋਈ ਜਾਂਦੇ ਆ ਸਾਡੇ ਮਨਮੋਹਨ ਚੰਦ ਜੀ, ਜਿਨ੍ਹਾਂ ਦੇ ਮਨਮੋਹਨ ਚੰਦ ਜੀ ਆ ਗਏ ਆ, ਦੇਖੋ, ਮਲੋਟ ਤੋਂ। ਉਹ ਦਿਨ ਇਹਨਾਂ ਦੇ ਘਰ ਸਤਸੰਗ ਸੀਗੀ ਤੇ ਅੱਜ ਫੇਰ ਅਸੀਂ ਮੁਕਤਸਰ ਚੱਲੇ ਆ ਤੇ ਤੁਹਾਨੂੰ ਕਿਹਾ ਸੀ ਅਸੀਂ panir de pakode ਰਾਹ 'ਚ ਖਾ ਕੇ ਜਾਵਾਂਗੇ। ਇਧਰ ਮਿੱਕੀ ਜੀ, ਮਹਾਤਮਾ ਜੀ। ਛਕ ਲਿਆ ਜੀ ਅਸੀਂ panir de pakode. Bro went gone. Okay bro. ਹਾਂਜੀ, welcome back to Gursukh Vlog HR25, ਤੁਹਾਡਾ ਆਪਣਾ ਚੈਨਲ। ਤੇ ਉਮੀਦ ਹੋਊਗੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਦੋਸਤੋ, ਅੱਜ ਦੇ ਇਸ ਦੇ ਬਲੌਗ ਦੇ ਵਿੱਚ ਮੈਂ ਸ਼ੁਰੂ ਕੀਤਾ ਹੈਗਾ, ਜਿਹੜਾ ਬਾਕੀ ਕੰਮ ਰਹਿੰਦਾ ਸੀਗਾ, ਤੁਹਾਨੂੰ ਦਿਖਾਇਆ ਸੀਗਾ ਵੀ ਸਾਰਾ ਮਾਡਲਿੰਗ ਦਾ, ਡਿਜ਼ਾਈਨਿੰਗ, ਪਰਦਿਆਂ ਪੁਰਦਿਆਂ ਵਗੈਰਾ ਲਾਉਣੀਆਂ ਸਾਰੀਆਂ, ਤੇ ਉਹਦਾ ਕੰਮ ਸ਼ੁਰੂ ਕਰ ਦਿੱਤਾ ਹੈ ਘਰੇ ਹੁਣ। ਤੇ ਹੁਣ ਲਿਪਾਈ ਕਰਨ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਆ, ਪਲਸਤਰ ਕਰਨ ਲੱਗੇ ਹੋਏ ਆ ਕੰਧ ਦਾ ਜਿਹੜਾ ਰਹਿੰਦਾ ਸੀਗਾ। ਦੇਖੋ, ਪਲਸਤਰ ਕਰਨ ਲੱਗੇ ਹੋਏ ਆ ਤੇ ਇਧਰ ਸੀਮੈਂਟ ਤਿਆਰ ਹੈ ਤੇ ਇਧਰ ਭਾਈ ਸਾਹਿਬ ਲੱਗੇ ਹੋਏ ਆ, ਮਸਾਲਾ ਦੀ ਡਿਊਟੀ ਲੱਗੀ ਇਹਨਾਂ ਦੀ ਮਸਾਲਾ ਬਣਾਉਣ ਤੇ। ਇੱਥੇ ਜਾਲੀਆਂ ਫਿੱਟ ਹੋਣਗੀਆਂ ਸਾਰੇ, ਇਹ ਤਿਆਰ ਹੋ ਜਾਊਗਾ, ਤੁਹਾਨੂੰ ਤਿਆਰ ਕਰਕੇ ਵੀ ਦਿਖਾਵਾਂਗੇ। ਜਿਵੇਂ ਜਿਵੇਂ ਕੰਮ ਅਪਡੇਟ ਹੋਊਗਾ, ਉਵੇਂ ਉਵੇਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਂਦੇ ਜਾਵਾਂਗੇ। ਤੇ ਹੁਣ ਪਲਸਤਰ ਦਾ ਕੰਮ ਚੱਲ ਰਿਹਾ ਤੇ ਇਹਨਾਂ ਦੀ ਲੱਗੀ ਹੈ ਡਿਊਟੀ। ਆਹ ਦੇਖੋ, ਪਲਸਤਰ ਕਰ ਰਹੇ ਆ। ਦੇਖੋ, ਆਹ ਦੇਖੋ ਜੀ, ਲੱਗੀ ਹੋਈ ਹੈ ਡਿਊਟੀ, ਕਰ ਰਹੇ ਕੰਪਲੀਟ ਜਿਹੜਾ ਰਹਿੰਦਾ ਵਰਕ ਸੀਗਾ ਹੁਣ।
ਦੇਖੋ, ਕਰੰਡੀ, ਕਰੋੜਾਂ ਰੁਪਈਆ ਖਪਾਉਣ ਵਾਲੀ ਇਹ ਕਰੰਡੀ ਔਰ ਲੋਕਾਂ ਦੇ ਸਿਰ ਦੇ ਉੱਤੇ ਛੱਤ ਬਣਾਉਣ ਵਾਲੀ ਇਹ ਕਰੰਡੀ। ਥੋੜ੍ਹਾ ਪੀਸ ਜਿਹਾ ਰਹਿ ਗਿਆ ਇੰਨਾ ਕੁ। ਬਸ ਇਹ ਕੰਪਲੀਟ ਕਰਕੇ ਫਿਰ ਉਸ ਤੋਂ ਬਾਅਦ ਆਪਣਾ ਸਮਾਨ ਆਉਣ ਵਾਲਾ ਹੈ। ਸੀਮੈਂਟ, ਰੇਤਾ, ਕ੍ਰੈਸ਼ਰ ਤਾਂ ਆ ਗਿਆ, ਨੀਚੇ ਜਾਲੀਆਂ ਵੀ ਆ ਗਈਆਂ ਆਪਣੀਆਂ ਔਰ ਪੱਤੇ ਵੀ ਆ ਗਏ ਲੱਗਣ ਵਾਲੇ ਇਸ ਜਗ੍ਹਾ ਦੇ ਉੱਤੇ। ਇਹ ਵੀ ਰੈਡੀ ਕਰ ਦੇਣਾ ਸਾਰਾ। ਇਹ ਜਾਲੀਆਂ ਅਸੀਂ ਲੈ ਆਂਦੀਆਂ। ਆਹ ਦੇਖੋ, ਤੁਹਾਨੂੰ ਡਿਜ਼ਾਈਨ ਚੈੱਕ ਕਰਾਉਂਦੇ ਹਾਂ। ਅੱਜ ਕੱਲ੍ਹ ਇਹਨਾਂ ਦਾ ਟ੍ਰੈਂਡ ਚੱਲ ਰਿਹਾ। ਦੇਖੋ, ਇਹ ਜਾਲੀਆਂ ਲੈ ਆਂਦੀਆਂ, ਕੰਪਲੀਟ ਜਾਲੀਆਂ ਲੱਗਣਗੀਆਂ। ਇਹ ਪੱਤੇ ਲੱਗਣਗੇ, ਇਸ ਜਗ੍ਹਾ ਦੇ ਉੱਤੇ ਲੱਗਣਗੇ। ਤੇ ਇਹ ਲਿਆਂਦੇ, ਤਿੰਨ ਪੱਤੇ ਲਿਆਂਦੇ 2-2 ਫੁੱਟ ਦੇ, 21 ਇੰਚ ਦੇ। ਇਹ ਸੱਤ ਜਾਲੀਆਂ ਲੈ ਕੇ ਆਂਦੀਆਂ, ਸਾਰੇ ਕਿਤੇ ਲੱਗਣਗੀਆਂ ਇਹ। ਤੇ ਜਾਲੀਆਂ ਵਾਲਾ ਸਿਸਟਮ ਆ ਗਿਆ। ਇਸ ਜਗ੍ਹਾ ਦੇ ਉੱਤੇ ਇੱਕ ਡਿਜ਼ਾਈਨਿੰਗ ਬਣੂਗੀ, ਉੱਪਰ ਤੀਕਰ ਜਾ ਕੇ ਇੱਕ ਗੋਲ ਬਣੂਗੀ, ਡਿਜ਼ਾਈਨ ਬਣੂਗਾ, ਅੰਡਾਕਾਰ ਡਿਜ਼ਾਈਨ ਬਣੂਗਾ ਗੋਲ। ਤੇ ਇੱਥੇ ਪੱਤੇ ਫਿੱਟ ਹੋਣਗੇ, ਇੱਥੇ ਜਾਲੀਆਂ ਫਿੱਟ ਹੋਣਗੀਆਂ, ਉੱਪਰਲੀ ਸਾਈਡ ਇੱਥੇ ਵੀ ਜਾਲੀਆਂ ਫਿੱਟ ਹੋਣਗੀਆਂ, ਸਾਰੇ ਕੰਪਲੀਟ ਹੋ ਜਾਊਗਾ। ਫਿਰ ਕੌਲੇ ਨੂੰ ਕਰਕੇ ਮੋਡੀਫਾਈ ਤਿਆਰ ਕਰਾਂਗੇ। ਉਧਰ ਲੱਗੇ ਪਏ ਤਰਾਈ ਕਰਨ, ਪਲਸਤਰ ਕਰੀ ਜਾਂਦੇ ਆ। ਪਾਣੀ ਦੀ ਸ਼ਾਰਟੇਜ ਤਾਂ ਕੀ ਹੋ ਗਈ ਸੀ। ਉਧਰੋਂ ਲਾਈਟ ਬੰਦ ਕਰਨੀ ਆ, ਲਾਈਟ ਉੱਥੇ ਸੀਗਾ, ਕਨੈਕਸ਼ਨ ਸੀਗਾ ਤੇ ਉੱਥੇ ਬੋਰਡ ਫਿੱਟ ਕਰਨਾ ਸੀਗਾ। ਤੇ ਹੁਣ ਫਿਰ ਡਰਮ ਲਿਆਂਦਾ ਚੱਕ ਕੇ ਪਾਣੀ ਵਾਲਾ, ਡਰਮ ਭਰ ਰਹੇ ਆ। ਫਿਰ ਡਰਮ ਭਰ ਕੇ ਤੇ ਫਿਰ ਉਸ ਤੋਂ ਬਾਅਦ ਕਨੈਕਸ਼ਨ ਕੱਟ ਦਾਂਗੇ ਇੱਥੋਂ। ਫਿਰ ਉੱਥੇ ਬੋਰਡ ਫਿੱਟ ਕਰਨਾ ਹੈ, MC board ਜਿਹੜਾ ਹੁੰਦਾ ਕਨੈਕਸ਼ਨ ਵਾਲਾ, ਉਹ ਫਿਰ ਉਹਨਾਂ ਟੋਟਾ ਕਰਦੇ ਆ ਜੀ। ਇਹ ਦੇਖੋ। ਹਾਂ, ਹਰਮਨ ਆ ਗਿਆ ਤੇ ਜਿੰਮੀ ਨੂੰ ਲੈ ਕੇ ਗਿਆ। ਧਿਆਨ ਰੱਖਿਓ ਉਹਦਾ, ਜਿੰਮੀ ਦਾ। ਜਿੰਮੀ ਓਨਾ ਚਿਰ ਅੰਦਰ ਹੀ ਸੀਗਾ ਤੇ ਹਰਮਨ ਆ ਗਿਆ। ਦੇਖ, ਜਿੰਮੀ ਨੂੰ ਗੇੜਾ ਕਢਾ ਰਹੇ ਆ ਬਾਹਰ।
ਓਏ ਜੀ, ਤੇ ਬਾਕਸ ਨੂੰ ਹੁਣ ਖੋਲ੍ਹ ਰਹੇ ਆ। ਬਾਕਸ ਦੇ ਵਿੱਚ ਜ਼ਿਆਦਾ ਜਾਲ ਵਾਲ ਹੈਗਾ ਤੇ ਆਪਾਂ ਇਹਨੂੰ ਖੋਲ੍ਹ ਕੇ ਤੇ ਫਿਰ ਇਹਨੂੰ ਸਾਰੇ ਨੂੰ ਇੱਥੇ ਪਲਸਤਰ ਕਰਨਾ, ਪਲਸਤਰ ਕਰਕੇ ਰੈਡੀ ਕਰਨਾ। ਦੇਖੋ, ਇੱਧਰੋਂ ਤਾਂ ਹੋ ਗਿਆ ਤੇ ਇੱਧਰੋਂ ਥੋੜ੍ਹਾ ਕੰਮ ਸੀ, ਇੱਧਰ ਵੀ ਪਾਈਪ ਪਾਉਣੀ ਸੀਗੀ, ਇੱਧਰ ਪਾਈਪ ਪਾ ਦਿੱਤੀ ਤਾਂ ਸਪਲਾਈ ਦੀ। ਇੱਧਰ ਬੋਰਡ ਹੈਗਾ ਜਿਹੜਾ, ਬੋਰਡ ਨੂੰ ਆਪਾਂ ਹੁਣ ਆਹ ਖੋਲ੍ਹ ਰਹੇ ਹਾਂ ਸਾਰੀ ਤਾਰ ਨੂੰ, ਫਿਰ ਇਹਨੂੰ ਪਲਸਤਰ ਕਰਾਂਗੇ, ਥੱਲੋਂ ਰੈਡੀ ਕਰਾਂਗੇ, ਇਹਨੂੰ ਤਿਆਰ ਕਰਾਂਗੇ। ਤੇ ਹੁਣ ਦੇਖਦੇ, ਬੋਰਡ ਖੋਲ੍ਹ ਰਹੇ ਹਾਂ ਜੀ। ਪਲਸਤਰ ਵਾਲਾ ਕੰਮ ਤਾਂ ਜਿੰਨਾ ਕੁ ਸੀਗਾ ਓਨਾ ਕੁ ਦਿੱਤਾ ਨਿਬੇੜ, ਬਾਕੀ ਰਹਿ ਗਿਆ ਜਿਹੜਾ ਉਹ ਅੱਗੇ ਕੰਮ ਚੱਲੀ ਜਾਂਦਾ ਹੈ। ਤੇ ਹੁਣ ਅਸੀਂ ਰੈਡੀ ਹੋ ਕੇ ਸਾਡੀ ਮੰਡਲੀ, ਰਾਜੂ ਮਹਾਤਮਾ ਜੀ, ਮਿੱਕੀ ਜੀ, ਬਲਵੀਰ ਜੀ, ਹੁਣ ਅਸੀਂ ਚੱਲੇ ਹਾਂ ਸ਼੍ਰੀ ਮੁਕਤਸਰ ਸਾਹਿਬ ਚੱਲੇ ਹਾਂ।
ਉਹ ਕੱਲ੍ਹ ਚੱਲਾਂਗੇ।
ਅੱਜ ਦਾ ਸਤਸੰਗ ਹੈ ਸ਼੍ਰੀ ਮੁਕਤਸਰ ਸਾਹਿਬ 'ਚ ਹੈਗਾ।
ਠੀਕ ਹੈ।
ਤੇ ਉੱਥੇ ਜਾ ਰਹੇ ਹਾਂ, ਔਨ the ਵੇ ਹੈ। ਆਹ ਦੇਖੋ ਸਾਡੇ ਬਲਵੀਰ ਮਹਾਤਮਾ ਜੀ।
ਤੂੰ ਪਿੰਡੋਂ ਫੋਨ ਹੀ ਕਰ ਦਿੰਦਾ ਪਹਿਲਾਂ।
ਲੱਖੂ ਨੇ ਤਾਂ ਫੋਨ ਹੀ ਕਰ ਦਿੰਦਾ।
ਰਾਜੂ ਮਹਾਤਮਾ ਜੀ, ਇੱਧਰ ਵਿੱਕੀ।
ਲੱਖੂ ਨੇ ਤਾਂ ਫੋਨ ਹੀ ਕਰ ਦਿੰਦਾ।
ਚੱਲੇ ਹਾਂ ਅਸੀਂ, ਪਹਿਲਾਂ ਰੁਕਾਂਗੇ ਮਲੋਟ। ਜਿਹੜੇ ਤੁਹਾਨੂੰ ਦਿਖਾਏ ਸੀ ਉਦਣ ਪਨੀਰ ਵਾਲੇ ਪਕੌੜੇ, ਉਹ ਤਿਆਰ ਹੋਈ ਜਾਂਦੇ ਆ। ਸਾਡੇ ਮਨਮੋਹਨ ਚੰਦ ਜੀ, ਜਿਨ੍ਹਾਂ ਦੇ ਸਤਸੰਗ ਸੀਗਾ, ਉਹਨਾਂ ਦੇ ਘਰ ਉਹ ਉੱਥੇ ਪਹੁੰਚੇ ਹੋਏ ਆ, panir de pakode ਤਿਆਰ ਕਰਵਾ ਰਹੇ ਆ। ਬਸ ਛਕ ਕੇ ਫਿਰ ਉਸ ਤੋਂ ਬਾਅਦ ਚੱਲਾਂਗੇ ਸ਼੍ਰੀ ਮੁਕਤਸਰ ਸਾਹਿਬ ਸੰਗਤ ਦੇ ਉੱਤੇ ਜੀ। ਮਨਮੋਹਨ ਚੰਦ ਜੀ ਆ ਗਿਆ ਦੇਖੋ ਮਲੋਟ ਤੋਂ। ਉਹ ਦਿਨ ਇਹਨਾਂ ਦੇ ਘਰ ਸਤਸੰਗ ਸੀਗੀ ਤੇ ਅੱਜ ਫੇਰ ਅਸੀਂ ਮੁਕਤਸਰ ਚੱਲੇ ਤੇ ਤੁਹਾਨੂੰ ਕਿਹਾ ਸੀ ਅਸੀਂ panir de pakode ਰਾਹ 'ਚ ਖਾ ਕੇ ਜਾਵਾਂਗੇ। ਇਧਰ ਮਿੱਕੀ ਜੀ, ਮਹਾਤਮਾ ਜੀ, ਬਲਵੀਰ ਜੀ ਤੇ ਇਧਰ panir de pakode ਤਿਆਰ ਹੈ। ਤੇ ਬਸ ਹੁਣ ਦੇਖੋ ਆ ਗਏ ਮਨਮੋਹਨ ਚੰਦ ਜੀ, ਹੈਂ। ਤੇ ਹੁਣ ਮੈਂ ਇੱਥੋਂ panir de pakode ਛਕ ਕੇ ਫਿਰ ਉਹ ਤੋਂ ਬਾਅਦ ਚੱਲਾਂਗੇ ਸ਼੍ਰੀ ਮੁਕਤਸਰ ਸਾਹਿਬ। ਉਦਣ ਵੀ ਪਾਈ ਸੀਗੀ ਵਲੌਗ ਦੇ ਵਿੱਚ ਬ੍ਰਦਰ ਦੀ ਸ਼ਾਪ, ਤੇ ਅੱਜ ਵੀ ਪਹੁੰਚੇ ਹੋਏ ਆ ਉੱਥੇ ਹੀ। ਛਕਦੇ ਹਾਂ ਅੱਜ panir de pakode ਤੇ ਇੰਜੋਏ ਕਰਦੇ ਹਾਂ। ਵਾਹ ਜੀ ਵਾਹ। ਸੋ ਛਕ ਲਏ ਜੀ ਅਸੀਂ panir de pakode. Go went gone. Okay bro, ਠੀਕ ਹੈ ਜੀ।